ਇੱਕ ਸੌ ਪੈਂਤੀ ਨੰਬਰ ਸਵਾਲ ਦਾ ਜਵਾਬ ਏ ਬਈ ਝੁਲਕਾ ਹੁੰਦਾ ਆ, ਜਿਵੇਂ ਚੱਲਦੀ ਚੱਲਦੀ ਅੱਗ ਨੂੰ ਥੋੜ੍ਹੀ ਤੇਜ਼ ਕਰਨਾ ਹੋਵੇ ਨਾ, ਤੇ ਉਹਦੇ ਵਿੱਚ ਘਾਹ, ਕੱਖ ਜਾਂ ਪੱਲਰ ਹੁੰਦਾ, ਉਹਦਾ ਰੁੱਗ ਡਾਹ ਦੇਣਾ, ਇਹਨੂੰ ਝੁਲਕਾ ਕਹਿੰਦੇ ਆ ਵੀ ਲਾਈਂ ਮਾੜਾ ਜਿਹਾ ਝੁਲਕਾ, ਮਤਲਬ ਅੱਗ ਨੂੰ ਮਾੜੀ ਜਿਹੀ ਤੇਜ਼ ਕਰ। ਸਾਨੂੰ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਸਾਡੇ ਪਿੰਡ ਉਹ ਚਾਚੀ ਹੁਣ ਵੀ ਹੈਗੀ ਆ, ਚਾਚੀ ਲੀਲੋ ਦੀ ਭੱਠੀ ਹੁੰਦੀ ਸੀਗੀ ਦਾਣੇ ਭੁਨਾਉਣ ਵਾਲੀ। ਜਦੋਂ ਅਸੀਂ ਦਾਣੇ ਭੁਨਾਉਣ ਜਾਣਾ ਨਾ, ਤੇ ਉਹਨੇ ਕਹਿਣਾ, "ਆਹ ਖੁੱਲਣੀ ਫੜ।" ਉਹਨੇ ਇੱਕ ਮੰਨ ਲਓ ਲੱਕੜ ਵਿੰਗੀ ਟੇਢੀ ਜਿਹੀ ਰੱਖੀ ਹੋਈ ਸੀ ਅੱਗੇ ਉਹਦੇ, ਦਫਾਂਗ ਜਿਹੀ ਹੁੰਦੀ ਸੀ। ਉਹਨੇ ਕਹਿਣਾ, "ਮਾੜਾ ਜਿਹਾ ਝੁਲਕਾ ਡਾਹ, ਮਤਲਬ ਅੱਗ ਮਾੜੀ ਜਿਹੀ ਤੇਜ਼ ਕਰ।" ਉਹ ਅਸੀਂ ਮਾੜਾ ਜਿਹਾ ਪੱਲਰ ਉਹ ਚੜ੍ਹਾ ਕੇ ਤੇ ਗਾਂਹ ਭੱਠੀ ਦੇ ਵਿੱਚ ਕਰ ਦੇਣਾ। ਉਹਨੇ ਸਾਨੂੰ ਦਾਣੇ ਭੁੰਨ ਦੇਣੇ। ਉਹ ਜਿਹੜੀਆਂ ਪਾਸੇ ਖਿੱਲਾਂ ਡਿੱਗਦੀਆਂ ਹੁੰਦੀਆਂ ਸੀ ਨਾ, ਉਹ ਚੁੱਕ ਕੇ ਖਾਣ 'ਚ ਬਹੁਤ ਮਜ਼ਾ ਆਉਂਦਾ ਹੁੰਦਾ ਸੀਗਾ। ਚਾਚੀ ਦਾ ਰੂਟੀਨ ਸੀ, ਚਾਚੀ ਨੇ ਸ਼ਾਮ ਨੂੰ ਭੱਠੀ ਤੇ ਬਹਿ ਜਾਣਾ। ਅਸੀਂ ਦਾਣੇ ਲੈ ਕੇ ਜਾਣਾ ਕਿਸੇ, ਕਣਕ, ਬਾਜਰਾ, ਛੋਲੇ, ਚੌਲ, ਇਹ ਚੀਜ਼ਾਂ ਭੁਨਾ ਕੇ ਲਿਆਉਣੀਆਂ। ਤੇ ਕਿਆ ਜ਼ਿੰਦਗੀ ਸੀ ਯਾਰ, ਅੱਜ ਵਰਗੂ ਟੈਕਨੋਲੋਜੀ ਨਹੀਂ ਸੀ, ਪਰ ਸਕੂਨ ਬੜਾ ਸੀਗਾ। ਇਹ ਚੀਜ਼ਾਂ ਖਾ ਕੇ ਵੀ ਲੋਕ ਗੁਜ਼ਾਰਾ ਕਰ ਲੈਂਦੇ ਸੀ ਤੇ ਠਰਮੇ ਵਾਲੇ ਸੀ, ਤਸੱਲੀ ਵਾਲੇ ਸੀਗੇ। ਅੱਜ ਵਰਗੂ ਕਾਹਲੇ ਨਹੀਂ ਪੈਂਦੇ ਸੀਗੇ ਲੋਕ। ਤੇ ਅੱਜ ਦਾ ਸਵਾਲ ਏ ਬਈ, ਖੱਦਾ ਕਿਹਨੂੰ ਕਹਿੰਦੇ ਆ? ਕੋਈ ਚੀਜ਼ ਖੱਦੀ ਹੋ ਜਾਣੀ, ਇਹਦਾ ਕੀ ਮਤਲਬ ਏ ਵੀ ਖੱਦਾ ਕਿਹਨੂੰ ਕਹਿੰਦੇ ਆ? ਸਵਾਲਾਂ ਦੇ ਜਵਾਬ ਜ਼ਰੂਰ ਦਿਆ ਕਰੋ, ਇਹ ਬਹੁਤ ਹੀ ਕੀਮਤੀ ਖਜ਼ਾਨਾ ਏ। ਇਹ ਆਪਣੇ ਵਿਰਸੇ 'ਚ ਹੌਲੀ ਹੌਲੀ ਸ਼ਬਦ ਅਲੋਪ ਹੋ ਜਾਣੇ ਨੇ, ਨਵੀਂ ਪੀੜ੍ਹੀ ਨੂੰ ਇਹਨਾਂ ਦਾ ਬਿਲਕੁਲ ਨਹੀਂ ਪਤਾ। ਨਵੀਂ ਪੀੜ੍ਹੀ ਦੇ ਹੋਰ ਹੀ ਮੰਨ ਲਓ ਹਿੰਦੀ, ਇੰਗਲਿਸ਼, ਪੰਜਾਬੀ ਰਲੀ ਮਿਲੀ ਜਿਹੀ ਭਾਸ਼ਾ ਆ ਗਈ ਉਹਨਾਂ ਦੀ। ਸਵਾਲ ਇੱਕ ਵਾਰ ਫਿਰ ਸੁਣ ਲਓ ਵੀ ਖੱਦਾ ਕਿਹਨੂੰ ਕਹਿੰਦੇ ਆ।